ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸੀਏ ਨਮਕੀਨ ਚੌਲ ਕਿੱਦਾਂ ਬਣਦੇ ਨੇ। ਦੇਖੋ, ਨਮਕੀਨ ਚੌਲਾਂ ਲਈ ਸ਼ਿਮਲਾ ਮਿਰਚ, ਆਲੂ, ਪਿਆਜ਼, ਟਮਾਟਰ, ਹਰੀ ਮਿਰਚ ਮੈਂ ਕਟਿੰਗ ਕੀਤੇ ਨੇ। ਇੱਧਰ ਲੋਹੇ ਦੀ ਕੜਾਹੀ ਵਿੱਚ ਆਇਲ ਗਰਮ ਕਰਨ ਲਈ ਰੱਖਤਾ। ਪੂਰਾ ਗਰਮ ਕਰਕੇ ਆਇਲ, ਇਹਦੇ ਵਿੱਚ ਪਿਆਜ਼ ਪਾਤੇ। ਪਿਆਜ਼ ਚੰਗੀ ਤਰ੍ਹਾਂ ਭੁੰਨ ਲੈਣੇ ਨੇ, ਕੱਚੇ ਜਿਹੇ ਨਾ ਹੋਣ ਜ਼ਿਆਦਾ, ਬਹੁਤ ਜ਼ਿਆਦਾ ਕਾਲੇ ਵੀ ਨਹੀਂ ਕਰਨੇ ਹੈਗੇ ਪਿਆਜ਼ ਆਪਾਂ ਨੇ। ਹਿਲਾਈ ਜਾਓ ਥੋੜ੍ਹੇ ਥੋੜ੍ਹੇ ਨਾਲ ਨਾਲ। ਦੇਖੋ ਜੀ, ਥੋੜ੍ਹੇ ਥੋੜ੍ਹੇ ਪਿਆਜ਼ ਇਹਦੇ ਕੱਚੇ ਨਹੀਂ ਰਹੇ, ਥੋੜ੍ਹੇ ਥੋੜ੍ਹੇ ਹੁਣ ਭੁੰਨ ਹੋ ਗਏ। ਬਸ ਇਹਨੂੰ ਹਿਲਾਈ ਜਾਓ ਨਾਲ ਦੀ ਨਾਲ। ਫਲੇਮ ਜ਼ਿਆਦਾ ਹਾਈ ਨਹੀਂ ਸੀ ਕੀਤੀ ਹੋਈ ਮੈਂ। ਹੁਣ ਇਹਦੇ ਵਿੱਚ ਪਹਿਲਾਂ ਲੂਣ ਅਤੇ ਜੀਰਾ ਪਾਉਣੇ ਆ। ਜੀਰਾ ਦੇਖੋ ਪਾਤਾ ਮੈਂ ਸਭ ਤੋਂ ਪਹਿਲਾਂ, ਨਮਕ ਪਾਤਾ, ਹਲਦੀ ਤੁਹਾਡੀ ਮਰਜ਼ੀ ਹੈ ਪਾਉਣੀ ਹੈ ਨਹੀਂ ਪਾਉਣੀ। ਥੋੜ੍ਹੀ ਜਿਹੀ ਮਿਰਚ ਪਾਈ ਹੈ ਲਾਲ ਅਤੇ ਥੋੜ੍ਹੀ ਜਿਹੀ ਮੇਥੀ ਪਾਈ ਹੈ। ਹਲਦੀ ਆਪਣੀ ਮਰਜ਼ੀ ਹੈ, ਤੁਸੀਂ ਪਾ ਵੀ ਸਕਦੇ ਹੋ, ਬਟ ਮੈਂ ਪਾਈ ਨਹੀਂ। ਹੁਣ ਇਹ 'ਚ ਟਮਾਟਰ ਪਾ ਦਿਓ। ਬਸ ਸ਼ਿਮਲਾ ਮਿਰਚ ਅਤੇ ਆਲੂ, ਹਰੀ ਮਿਰਚ ਇਹ ਸਾਰਾ ਨਾਲ ਹੀ ਪਾ ਦਿਓ, ਸਾਰਾ ਕੁਛ ਇਕੱਠਾ ਹੀ ਭੁੰਨ ਹੋ ਜਾਊਗਾ। ਇਹ ਚੌਲ ਮੈਂ ਪਹਿਲਾਂ ਭਿਉਂ ਕੇ ਰੱਖੇ ਹੋਏ ਸੀ, ਹੁਣ ਇਹਦੇ ਵਿੱਚ ਚੌਲ ਪਾ ਦਿਓ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ।
ਇਹ ਦੇਖੋ ਜੀ, ਪਾਣੀ ਗਰਮ ਕੀਤਾ ਹੋਇਆ ਸੀ, ਡੇਢ ਗਲਾਸ ਚੌਲਾਂ ਦਾ ਸੀ, ਤਿੰਨ ਗਲਾਸ ਪਾਣੀ ਦੇ ਪਾਏ ਨੇ ਇਹਦੇ ਵਿੱਚ। ਪਾਣੀ ਗਰਮ ਕਰਕੇ ਪਾ ਲਓ, ਬੈਟਰ ਹੈ। ਦੇਖੋ ਲੱਗ ਗਏ ਰਿੱਝਣ ਚੌਲ। ਅਸੀਂ ਪਨੀਰ ਉੱਪਰ ਅੱਗੇ ਪਾ ਕੇ ਖਾਂਦੇ ਹਾਂ, ਵਧੀਆ ਲੱਗਦਾ। ਉੱਪਰ ਮੈਂ ਪਨੀਰ ਫਾੜਿਆ ਹੋਇਆ ਸੀ, ਉਹ ਪਾਇਆ। ਵੀ ਥੋੜ੍ਹੇ ਟੇਸਟੀ ਬਣ ਜਾਂਦੇ ਨੇ। ਦੇਖੋ ਜੀ, ਚੌਲ ਆਪਣੇ ਰੈਡੀ ਨੇ। ਖਾਓ ਜੀ ਗਰਮਾ ਗਰਮ ਚੌਲ। ਦੇਖੋ ਚੌਲ, ਦਹੀਂ ਨਾਲ ਪਿਆਜ਼ ਲਿਆ ਅਤੇ ਇਹ ਦੇਖੋ ਟਿੱਕੀ ਬਣਾਈ ਹੋਈ ਆ ਗੁੜ ਦੀ। Okay, thank you.